ਸਵਾਗਤ ਹੈ।
ਮਾਈ ਬੋਡੀ ਦਾ ਕੋਈ ਰਿਕਾਰਡ ਨਹੀਂ ਜਮ੍ਹਾਂ ਹੋਇਆ ਜਿਹੜਾ ਪੁਰਾਣੀ ਪੰਚਾਇਤ ਵੱਲੋਂ ਜਮ੍ਹਾਂ ਹੋਣਾ ਹੁੰਦਾ ਲਾਜ਼ਮੀ ਹੈ, ਫਿਰ ਐਨਓਸੀ ਮਿਲਦੀ ਹੈ ਉਹਨੂੰ। ਤੇ ਅੱਜ ਇਹ ਮੇਰਾ ਨਾਂ ਲੈ ਲੈ ਕੇ ਜ਼ਿਲ੍ਹਾ ਪ੍ਰਧਾਨ ਆਏ ਤੇ ਜਿਉਂ ਗੱਲਾਂ ਕਰਦੇ ਆ, ਤੇ ਇਹਨਾਂ ਨੂੰ ਨਹੀਂ ਪਤਾ ਕਿ ਅਸੀਂ ਕਾਨੂੰਨ ਕੋਈ ਕਾਇਦਾ ਕੋਈ ਚੀਜ਼ ਹੁੰਦੀ ਹੈ।
ਵੀ ਇਹ ਅਕਾਲੀ ਦਲ ਦਾ ਬੰਦਾ, ਅਕਾਲੀ ਦਲ ਦਾ ਬੰਦਾ ਜੇ ਅਸੀਂ ਦਫ਼ਤਰ ਤੇ ਕਬਜ਼ਾ ਕੀਤਾ ਹੋਵੇ ਫਿਰ ਇਹ ਕਦੋਂ ਬੈਠਾ?
ਤੂੰ ਕੈਂਡੀਡੇਟ ਆ, ਤੂੰ ਇੱਥੇ ਬੈਠੇ ਕਰਦਾ। ਹਾਂ, ਇਹ ਕੋਲੇ ਬੈਠਾ ਹੀ ਕਰਦਾ।
ਇਹ ਕੋਲ ਬੈਠਾ ਕਰਦਾ।
ਨਹੀਂ, ਅਸੀਂ ਮੇਰੇ ਮੂੰਹ ਤੇ ਸੁਣੀ ਗੱਲ ਆ।
ਦੇਖੋ ਮੇਰੀ ਗੱਲ, ਦੂਜੀ ਗੱਲ, ਜਿੰਨੇ ਬੰਦੇ
ਹਾਂ, ਨਹੀਂ ਫਿਰ ਉਹ ਤੁਹਾਡਾ ਬੰਟੀ ਦਾ ਬੋਲੀ ਜਾਂਦਾ।
ਯਾਰ ਉਹ ਦੇਖੋ,
ਜਿੰਨੇ ਬੰਦੇ ਅੰਦਰ ਹੋ ਗਏ
ਬੰਟੀ ਰਮਾਣੇ ਨੂੰ ਕਹਿ ਦੋ ਸਵੇਰ ਦਾ ਬੰਦਾ ਬੈਠਾ, ਬਾਹਰ ਬੋਲੀ ਜਾਂਦਾ, ਗੁੰਡਾਗਰਦੀ ਕਰਦੇ ਆ। ਆ ਬੰਦਾ ਅਕਾਲੀ ਦਲ ਦਾ, ਮੈਂ ਬੁਰਜ ਮਸਤ ਦਾ ਪਿੰਡ ਆ, ਸਾਰਾ ਕੁਝ ਪਤਾ ਮੈਨੂੰ।
ਉਹਦਾ ਹੀ ਬੈਠਾ, ਉਹਦਾ ਹੀ ਬੈਠਾ ਨਾ।
ਬਹੁਤ ਮੈਂ ਭਰਿਆ ਪਿਆ ਸੀ ਚਾਰ ਪੰਜ ਦਿਨਾਂ ਦਾ।
ਮੈਂ ਤਾਂ ਮੈਂ ਕੋਈ ਇਤਰਾਜ਼ ਕਰਿਆ?
ਮੈਂ ਕਿਹਾ ਯਾਰ ਅਸੀਂ ਬੋਲਦੇ ਨਹੀਂ ਕੁਛ, ਇਹਦਾ ਮਤਲਬ ਇਹ ਥੋੜ੍ਹਾ ਕੁਛ ਸਰਕਾਰ 'ਚ ਨਹੀਂ ਗਏ ਹੈਗੇ।
ਐ ਨਹੀਂ ਹੈਗਾ ਵੀ ਸਾਨੂੰ ਬੋਲ ਸਾਨੂੰ ਬੋਲਣਾ ਨਹੀਂ ਆਉਂਦਾ, ਇਹ ਉਹ ਨਹੀਂ ਗੱਲ ਹੈਗੀ।
ਹਾਂ, ਸਭ ਕੁਛ ਹੁੰਦਾ।
ਸਾਰਿਆਂ ਨੂੰ ਬੋਲਣਾ ਆਉਂਦਾ ਆਪੋ ਆਪਣੀ।
ਔਰ ਉਹ ਨਹੀਂ ਗੱਲ ਹੈਗੀ, ਜੇ ਅਸੀਂ ਉੱਥੇ ਕੁੰਡੀ ਲਾ ਕੇ ਬੈਠਣਾ ਸੀ ਭਰਾ ਮੇਰਾ, ਤੇ ਅਸੀਂ ਇਹਦੇ ਆਉਣ ਤੋਂ ਪਹਿਲਾਂ ਫਿਰ ਇਹ ਸਾਨੂੰ ਠਾ ਵੀ ਨਹੀਂ ਸਕਦਾ ਸੀ। ਅਸੀਂ ਇਹਦੇ ਆਉਣ ਤੋਂ ਪਹਿਲਾਂ ਇੱਥੇ ਕੁੰਡੀ ਲਾ ਕੇ ਬਹਿ ਜਾਂਦੇ। ਜੇ ਅਸੀਂ ਇਹਨਾਂ ਦੀਆਂ ਸਰਕਾਰਾਂ ਵਾਂਗੂ ਕਰਦੇ ਤਾਂ ਦਫ਼ਤਰ ਸਾਡੇ ਘਰੇ ਹੋਣਾ ਸੀ।
ਸਰਬਸੰਮਤੀਆਂ ਕਰਨ ਨੂੰ ਅਸੀਂ ਤਾਂ ਕਹੀ ਜਾਂਦੇ ਸੀ, ਪਰ ਕਮਰਿਆਂ 'ਚ ਵੜ ਕੇ ਨਹੀਂ ਹੁੰਦੀਆਂ, ਲੋਕਾਂ 'ਚ ਆ ਕੇ ਹੁੰਦੀਆਂ ਸਰਬਸੰਮਤੀਆਂ। ਲੋਕਾਂ ਦੇ ਕੰਮ ਕਰਨੇ ਆਪਾਂ। ਮੈਂ ਤੁਹਾਨੂੰ ਉਹਦੇ ਵੀ ਇਹ ਚੀਜ਼ ਦੱਸੀ ਸੀ।
ਜਸਵੀਰ ਸਿੰਘ।
ਹੁਣ ਪਿੰਡ 'ਚ ਦੋ ਧਿਰਾਂ ਦੀ ਨਹੀਂ ਬਣਦੀ, ਉਹਦਾ ਸਾਡਾ ਕਸੂਰ ਥੋੜ੍ਹਾ ਕੋਈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਬਾਈ ਜੀ, ਚੋਣ ਕਮਿਸ਼ਨ ਦਾ ਟਾਈਮ ਆ ਤਿੰਨ ਵਜੇ ਦਾ, ਰਾਤ ਦਸ ਵਜੇ ਤੱਕ ਨੋਮੀਨੇਸ਼ਨ ਹੋਈ ਗਈ। ਦਸ ਵਜੇ ਤੱਕ ਤੁਸੀਂ ਵੀ ਕਵਰਿੰਗ ਕਰੀ ਹੋਊਗੀ, ਦਸ ਵਜੇ ਤੱਕ ਨੋਮੀਨੇਸ਼ਨ ਹੋਈ ਗਈ।
ਉਹ ਉਹ ਕਿਉਂ ਹੋਈ ਗਈ? ਦੋ ਛੁੱਟੀਆਂ ਕਰਕੇ, ਦੋ ਛੁੱਟੀਆਂ ਕਰਕੇ ਉਹ ਹਦਾਇਤਾਂ ਸੀ।
ਚੁੱਪ ਕਰੋ, ਚੁੱਪ ਕਰੋ, ਚੁੱਪ ਕਰੋ। ਨੋ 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 ਨੋ। ਤਿੰਨ ਵਜੇ ਗੇਟ ਬੰਦ ਕਰਕੇ ਜਿੱਥੇ ਨੋਮੀਨੇਸ਼ਨ ਹੁੰਦੀ ਸੀ, ਜਿੰਨੇ ਬੰਦੇ ਅੰਦਰ ਸੀ ਉਹਨਾਂ ਦੀਆਂ ਫਾਈਲਾਂ ਫਿਲ ਕੀਤੀਆਂ।
ਹੁਣ ਵੀ ਜਿਹੜੇ ਅੰਦਰ ਉਹਨਾਂ ਨੇ ਕਰ ਲੈ ਲਏ ਬਸ।
ਜਿੰਨੇ ਅੰਦਰ ਆ ਭਾਵੇਂ ਬਾਰਾਂ ਵਜੇ ਰਾਤ ਦੇ, ਸਾਰਿਆਂ ਦੇ ਲਓ,
ਐ ਗਲਤ ਗੱਲ ਨਾ ਕਰਿਆ ਕੋਈ, ਭੜਕਾਉਣ
ਨਹੀਂ,
ਉਹ ਕਿਸੇ ਦੇ ਹੱਥ ਲੱਗੇ,
ਵਾਲੀ।
ਅੰਦਰ ਤਾਂ ਹੁਣ ਆਏ ਆ ਨਾ ਇਹ।
ਕਿਸੇ ਦੇ ਹੱਥ ਲੱਗੋ।
ਚੱਲ ਯਾਰ, ਇਹ ਬੰਦਾ ਬੈਠਾ ਤਾਂ ਇੱਥੇ ਹੀ
ਤੁਸੀਂ ਕਦੋਂ
ਨਹੀਂ
ਐ, ਐ ਨਾ ਕਰਿਆ ਕਰੋ।
ਵੇਖਿਆ? ਤੁਸੀਂ ਕਦੋਂ ਵੇਖਿਆ? ਤੁਸੀਂ ਇੱਥੇ ਬੈਠੇ ਲੱਗੇ ਜੇ, ਤੁਸੀਂ ਤਾਂ ਇੱਥੇ ਬੈਠੇ ਲੱਗੇ।
ਹਾਂਜੀ, ਹਾਂ, ਬੈਠੇ ਆ।
ਬਾਹਰ ਕੌਣ ਆ? ਤੁਹਾਨੂੰ ਕੀ ਪਤਾ ਸੌ ਖੜਾ ਹੋਵੇ।
ਖੜਾ ਕਿੱਥੇ ਸੀ?
ਗਲਤ ਗੱਲ ਨਹੀਂ, ਕੈਮਰਾ ਵੇਖ ਕੇ ਗਲਤ ਗੱਲ ਜਿਹੜਾ ਬੰਦਾ ਅੰਦਰ ਫਾਈਲ ਆ
ਨਹੀਂ ਨਹੀਂ ਨਹੀਂ, ਇਹ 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 ਗੱਲ ਚੇਅਰ ਚੇਅਰਮੈਨ
ਤੁਸੀਂ ਸਵੇਰ ਦੇ ਬੈਠੇ, ਤੁਹਾਨੂੰ ਰੋਕਿਆ ਕਿਸੇ ਨੇ?
ਤੁਹਾਨੂੰ ਰੋਕਿਆ?
ਚਲੋ, ਮੈਂ
ਤੁਸੀਂ ਮੇਰੀ ਇੱਕ ਬੇਨਤੀ ਸੁਣ ਲਓ,
ਨੋ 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 ਨੋ।
ਇਸੇ ਕਰਕੇ ਬਈ ਕਿਸੇ ਨੂੰ
ਸਵੇਰ ਦਾ ਅੰਦਰ ਬੈਠਾ,
ਦੇਖੋ,
ਇਤਰਾਜ਼ ਨਹੀਂ ਕਰਨਾ।
ਇਹਨੂੰ ਇੱਕ ਬੰਦੇ ਨੇ ਆ ਕੇ ਨਹੀਂ ਕਿਹਾ ਤੂੰ ਭਾਈ ਉੱਠ।
ਨਹੀਂ ਆਖਿਆ, ਨਹੀਂ ਆਖਿਆ। ਮੈਂ
ਨਹੀਂ ਆਖਿਆ, ਫਿਰ
ਫੇਰ ਦੱਸੋ,
ਐਵੇਂ ਕਹਿਣਾ
ਗਲਤ ਗੱਲਾਂ ਨਾ ਕਰੋ।
ਫਿਰ
ਯਾਰ, ਆਪਾਂ ਮੈਂ ਪਹਿਲਾਂ ਹੀ ਬੇਨਤੀ ਕਰਤੀ
ਕੋਈ ਵੀ ਗਲਤ ਗੱਲ Faridkot 'ਚ ਨਹੀਂ ਚੱਲਣੀ। ਇਹ ਇਹਨਾਂ ਦੀ ਗੁੰਡਾਗਰਦੀ ਹੈ ਨਾ ਜਿਹੜੀ, ਹੁਣ ਅਸੀਂ ਨਹੀਂ ਬਰਦਾਸ਼ਤ ਕਰਨੀ।
ਵੀ ਸਾਰੇ ਸਾਰੇ ਇੱਜ਼ਤਮਾਨ ਨਾਲ ਬੈਠੇ ਆ, ਸਾਰੇ
ਜਿੰਨੇ ਬੰਦੇ
ਖੋਸਾ ਸਾਹਿਬ, ਇਹ ਇਹ
ਸਹੀ ਆ,
ਦੇਖੋ,
ਕਦੋਂ
ਤਾਂ ਨਜਾਇਜ਼ ਇਤਰਾਜ਼ ਕਰਨਾ
ਤੁਸੀਂ
ਬੈਠੇ, ਕਿਹੜੀ ਕਿਹੜੀ ਪੋਜੀਸ਼ਨ 'ਚ
ਬੀੜ ਸਾਹਿਬ, ਇਹ ਨਹੀਂ
ਤੁਸੀਂ
ਬੈਠੇ
ਠੀਕ ਆ।
ਮੇਰੀ ਗੱਲ ਸੁਣੋ ਵੀ ਇਹ ਅਕਾਲੀ ਦਲ
ਆ?
ਤੂੰ ਕੈਂਡੀਡੇਟ ਆ, ਤੂੰ ਇੱਥੇ ਬੈਠੇ ਕਰਦਾ।
ਦਾ ਬੰਦਾ, ਅਕਾਲੀ ਦਲ ਦਾ ਬੰਦਾ ਜੇ ਅਸੀਂ ਦਫ਼ਤਰ ਤੇ ਕਬਜ਼ਾ ਕੀਤਾ ਹੋਵੇ ਫਿਰ ਇਹ ਕਦੋਂ ਬੈਠਾ?
ਹਾਂ, ਇਹ ਕੋਲੇ ਬੈਠਾ ਹੀ ਕਰਦਾ।
ਇਹ ਕੋਲ ਬੈਠਾ ਕਰਦਾ।
ਨਹੀਂ, ਅਸੀਂ ਮੇਰੇ ਮੂੰਹ ਤੇ ਸੁਣੀ ਗੱਲ ਆ।
ਦੇਖੋ ਮੇਰੀ ਗੱਲ, ਦੂਜੀ ਗੱਲ, ਜਿੰਨੇ ਬੰਦੇ
ਹਾਂ, ਨਹੀਂ ਫਿਰ ਉਹ ਤੁਹਾਡਾ ਬੰਟੀ ਦਾ ਬੋਲੀ ਜਾਂਦਾ।
ਯਾਰ ਉਹ ਦੇਖੋ,
ਜਿੰਨੇ ਬੰਦੇ ਅੰਦਰ ਹੋ ਗਏ
ਬੰਟੀ ਰਮਾਣੇ ਨੂੰ ਕਹਿ ਦੋ ਸਵੇਰ ਦਾ ਬੰਦਾ ਬੈਠਾ, ਬਾਹਰ ਬੋਲੀ ਜਾਂਦਾ, ਗੁੰਡਾਗਰਦੀ ਕਰਦੇ ਆ। ਆ ਬੰਦਾ ਅਕਾਲੀ ਦਲ ਦਾ, ਮੈਂ ਬੁਰਜ ਮਸਤ ਦਾ ਪਿੰਡ ਆ, ਸਾਰਾ ਕੁਝ ਪਤਾ ਮੈਨੂੰ।
ਉਹਦਾ ਹੀ ਬੈਠਾ, ਉਹਦਾ ਹੀ ਬੈਠਾ ਨਾ,
ਇੱਕ ਬੰਦਾ ਨਹੀਂ ਕਹਿ ਸਕਦਾ ਗੁੰਡਾਗਰਦੀ ਹੋਈ
ਨਾਲੇ ਬੈਠਾ। ਤੁਸੀਂ ਤੁਸੀਂ
ਇੱਥੇ ਕੈਮਰੇ
ਹੈ।
ਦੇਖੋ, ਇੱਕ ਮਿੰਟ ਮੇਰੀ ਗੱਲ ਸੁਣੋ।
ਲੱਗਾ, ਵੇਖੋ ਕਦੋਂ ਦੇ ਬੈਠੇ ਜੀ।
ਕੋਈ ਆਪਦਾ ਜੈਨੂਅਨ ਬੰਦਾ ਆਪਦਾ ਇਤਰਾਜ਼ ਤਾਂ ਜੈਨੂਅਨ ਲਾਊਗਾ ਨਾ, ਜੇ ਕਿਸੇ ਤੇ ਹੈਗਾ ਤਾਂ ਲੱਗੂਗਾ ਯਾਰ।
ਤੁਸੀਂ ਤੁਸੀਂ ਚੇਅਰਮੈਨ ਸਾਹਿਬ, ਚੇਅਰਮੈਨ ਸਾਹਿਬ, ਤੁਸੀਂ ਤੁਸੀਂ ਸਾਰਾ ਮੀਡੀਆ ਕਵਰ ਕਰੋ ਵੀ ਅਕਾਲੀ
ਤੇ ਫਿਰ ਅਸੀਂ ਵੀ ਲਾ ਦਿੰਦੇ ਹਾਂ ਜੇ ਲਾਉਂਗੇ ਤਾਂ
ਲਾ ਦੋ ਯਾਰ, ਤੁਹਾਨੂੰ ਰੋਕਿਆ
ਦਲ ਦੀ ਅਕਾਲੀ ਦਲ ਦੀ ਕੁਰਸੀ ਕਿੱਥੇ ਆ ਤੇ ਸਾਡੀ ਕੁਰਸੀ
ਲਾ ਦਿੰਦੇ ਅਸੀਂ,
ਰੋਕਿਆ ਨਹੀਂ ਕਿਸੇ ਨੇ ਨਹੀਂ ਰੋਕਿਆ।
ਕਿੱਥੇ ਆ। ਜਗ੍ਹਾ ਵੇਖ ਲਓ ਕਬਜ਼ਾ ਕਿਹਦਾ,
ਲਾ ਦੋ
ਅਸੀਂ ਵੀ ਲਾ ਦਿੰਦੇ ਹਾਂ ਫਿਰ।
ਤੁਸੀਂ ਤੁਸੀਂ ਚੈੱਕ ਕਰਾ ਲਓ, ਜਗ੍ਹਾ ਵੇਖ ਲਓ ਕਬਜ਼ਾ ਕਿਹਦਾ, ਅਫਸਰ ਦੇ ਨੇੜੇ ਕੁਰਸੀ ਕਿਹਦੀ ਆ।
ਇਤਰਾਜ਼ ਲਾ ਦੋ, ਜੇ ਕਿਸੇ ਤੇ ਹੈਗਾ ਲੱਗੂਗਾ। ਹਾਂ,
ਦੇਖੋ ਕਿਹਦਾ ਕਬਜ਼ਾ, ਅਕਾਲੀ ਦਲ ਦਾ ਕਿ ਸਰਕਾਰ ਦਾ?
ਕੋਈ ਗੱਲ ਨਹੀਂ, ਆਪਾਂ ਭਰਾਵੀਂ ਆ,
ਇਹ ਚੇਅਰਮੈਨ ਸਾਹਿਬ, ਇੰਨਾ ਨਾ ਗੱਲ ਕਰੋ, ਇੰਨੀ ਇੰਨੀ ਗੱਲ ਨਾ ਕਰੋ,
ਨਹੀਂ ਨਹੀਂ ਨਹੀਂ,
ਕੋਈ ਗੱਲ ਨਹੀਂ, ਠੰਡੇ ਰਹੋ।
ਸਾਰੇ ਆਪਾਂ ਇੱਕੋ ਜਿਹੇ। ਇੱਕ ਮਸਲੇ ਤੇ ਆਪਾਂ ਭਰਾ ਦੀ ਗੱਲ ਕਰੀ ਜਾਂਦੇ ਆ। ਸਾਰੇ ਬੇਨਤੀ ਤੁਸੀਂ ਹੁਣੇ ਕਰਕੇ ਹਟੇ ਦੋ ਮਿੰਟ ਪਹਿਲਾਂ ਵੀ ਮੈਂ ਸਭ ਨੂੰ ਬੇਨਤੀ ਕਰਦਾ ਸਾਰੇ ਰਲ
ਚਲੋ ਚਲੋ
ਸਭ ਨੂੰ
ਮਿਲ ਕੇ ਚੱਲੀਏ।
ਗੱਲ ਖਤਮ ਹੋ ਜਾਏ, ਠੀਕ ਹੈ।
ਇਹ ਤੁਹਾਨੂੰ ਹੀ ਵਿੱਚ ਕੀਤੀ ਆ, ਇਹ ਤੁਹਾਨੂੰ ਹੀ ਵਿੱਚ।
ਪਰ ਅਸੀਂ ਤਾਂ ਤੁਹਾਨੂੰ ਤੁਹਾਡੇ ਨਾਲ ਰੋਜ਼ ਜਿਹੜੇ ਲਾਈਵ ਹੁੰਦੇ ਨੇ ਉਹਦਾ ਜਵਾਬ ਦਿੱਤਾ ਅੱਜ।
ਹਾਂ ਹਾਂ,
ਬਹੁਤ ਮੈਂ ਭਰਿਆ ਪਿਆ ਸੀ ਚਾਰ ਪੰਜ ਦਿਨਾਂ ਦਾ, ਮੈਂ ਕਿਹਾ ਯਾਰ ਅਸੀਂ ਬੋਲਦੇ ਨਹੀਂ ਕੁਛ, ਇਹਦਾ ਮਤਲਬ ਇਹ ਥੋੜ੍ਹਾ ਕੁਛ
ਮੈਂ ਤਾਂ ਮੈਂ ਕੋਈ ਇਤਰਾਜ਼ ਕਰਿਆ?
ਐ ਨਹੀਂ ਹੈਗਾ ਵੀ ਸਾਨੂੰ ਬੋਲ ਸਾਨੂੰ ਬੋਲਣਾ ਨਹੀਂ ਆਉਂਦਾ, ਇਹ ਉਹ ਨਹੀਂ ਗੱਲ ਹੈਗੀ।
ਸਰਕਾਰ 'ਚ ਨਹੀਂ ਗਏ ਹੈਗੇ। ਹਾਂ, ਸਭ ਕੁਝ ਹੁੰਦਾ, ਪਰ ਲੋਕਾਂ ਨੇ ਪਿਆਰ ਬਖਸ਼ਿਆ, ਲੋਕਾਂ ਦਾ ਕੰਮ ਕਰਨ ਨੂੰ ਜੀ ਕਰਦਾ।
ਸਾਰਿਆਂ ਨੂੰ ਬੋਲਣਾ ਆਉਂਦਾ ਆਪੋ ਆਪਣੀ ਥਾਂ ਤੇ, ਪਰ ਨਜਾਇਜ਼ ਕਿਸੇ ਨੂੰ ਅੱਜ ਪਾਰਟੀ ਜੇ ਤੁਸੀਂ ਆਮ ਪਾਰਟੀ ਵਿੱਚ ਬੰਦਾ ਬਿਨਾਂ ਗੱਲ ਤੋਂ ਇਤਰਾਜ਼ ਲੈ ਕੇ ਆਵੇ, ਇਤਰਾਜ਼ ਕਰੇ, ਮਾੜੀ ਗੱਲ ਆ।
ਕਰ ਲੈਣ ਦੋ ਯਾਰ, ਦੋ ਦੋ ਸਾਲ, ਤਿੰਨ ਸਾਲ, ਢਾਈ ਸਾਲ ਸਰਕਾਰ ਦੇ, ਉਸ ਤੋਂ ਬਾਅਦ ਲੋਕੀ ਫੇਰ ਚੁਣਨਾ।
ਉਹ ਵੈਰੀਫਾਈ ਕਰਨਾ ਕਿ ਗੱਲ ਆ ਕਿ ਨਹੀਂ ਗੱਲ, ਤੁਸੀਂ ਨਹੀਂ ਦੱਸ ਸਕਦੇ ਬਿਨਾਂ ਗੱਲ ਆ ਕਿ ਗੱਲ ਆ।
ਤੁਸੀਂ ਦੋ ਢਾਈ ਸਾਲ ਕੰਮ ਤਾਂ ਕਰਨ ਦੋ। ਹਰੇਕ ਕੰਮ 'ਚ ਡਿੱਕਾ ਐਪਲੀਕੇਸ਼ਨ ਦੇ ਦਿੰਦੇ, ਗਲੀਆਂ ਰੋਕੀ ਬੈਠੇ ਮੇਰੀਆਂ
ਉਹ ਤੇ ਅਸੀਂ ਵੀ ਕਰ ਸਕਦੇ ਆ,
ਕਰੋ ਜੀ ਕਰੋ
ਬੰਦ ਤੋਂ,
ਠੀਕ ਹੈ ਨਾ? ਅਸੀਂ ਨਹੀਂ ਕਰਿਆ
ਕਰੋ।
ਕੋਈ ਗਲੀਆਂ ਰੋਕੀ ਜਾਂਦਾ, ਕੋਈ ਹੋਰ ਕੰਮ ਰੋਕੀ ਜਾਂਦਾ, ਕੋਈ ਕਨੈਕਸ਼ਨ ਨਹੀਂ ਲੈਣ ਦਿੰਦਾ
ਗਾ। ਮੰਨ ਲਓ ਜਿਹੜੇ ਵੀ ਬੰਦੇ ਆਪਣੇ ਸਰਪੰਚ ਖੜਾ,
ਹਾਂ, ਇੱਕ ਸਿੰਗਲ ਪਰਸਨ ਦੱਸੂਗਾ ਕਿ ਮੈਂ ਸਹੀ ਆ, ਮੈਂ ਇਤਰਾਜ਼ ਲੈ ਕੇ।
ਟੂਟੀ ਦੇ ਪਾਣੀ ਦੇ। ਚਾਲੀ ਚਾਲੀ ਸਾਲ ਹੋ ਗਏ ਮਾਈ ਗੋੜੀ ਦੇ ਵਿੱਚ ਲੋਕਾਂ ਰਹਿੰਦਿਆਂ ਨੂੰ, ਅਜੇ ਤੱਕ ਪਾਣੀ ਦੇ ਕਨੈਕਸ਼ਨ ਨਹੀਂ ਹੈਗੇ ਗਰੀਬਾਂ ਦੇ। ਜੇ ਉਹਨਾਂ ਨੂੰ ਪਾਈਪਾਂ ਪਾਤੀਆਂ, ਉਹਨਾਂ ਨੂੰ ਰੋਕਿਆ। ਉਹ ਗਲੀਆਂ ਬਣੀ ਜਾਂਦੀਆਂ, ਦੋ ਮਹੀਨੇ ਡਿਲੇ ਕਰਾਤੀ, ਢੱਕਣ ਉੱਚੇ ਜੀ, ਨੀਵੇਂ ਆ ਜੀ, ਕੰਪਲੇਂਟਾਂ ਦੇ ਦਿੱਤੀਆਂ। ਮਤਲਬ ਇਹ ਚੀਜ਼ ਕੋਈ ਵੀ ਨਹੀਂ, ਸਵੇਰ ਦਾ ਬੰਦਾ ਬੈਠਾ ਸੀ, ਕਿਸੇ ਨੂੰ ਕੁਝ ਨਹੀਂ ਕਿਹਾ ਇੱਥੇ।
ਕਿਸੇ ਨੇ ਨਹੀਂ ਕਿਹਾ।
ਨਜਾਇਜ਼ ਕੋਈ ਐਵੇਂ ਆ ਕੇ ਬਾਹਰ ਆ ਕੇ ਐਂ ਕਰਦੇ ਜਿਉਂ ਕਰਦੇ ਕਰੂਗਾ, ਇਹ ਚੀਜ਼ ਬਰਦਾਸ਼ਤ ਨਹੀਂ ਹੋਣੀ।
ਨੋ, ਇਹ ਨਹੀਂ ਹੋ।
ਕੋਈ ਚੱਕਰ ਨਹੀਂ ਹੈ। ਸਰਕਾਰਾਂ ਜੇ ਸਰਕਾਰ ਦੇ ਵਿੱਚ ਕੋਈ ਇੱਕ ਬੰਦਾ ਨਹੀਂ ਕਹਿ ਸਕਦਾ ਕਿਸੇ ਨੇ ਫਾਈਲ ਖੋਹੀ ਸਾਡੇ ਬੰਦੇ ਨੇ ਜਾਂ ਕੁਝ ਕੀਤਾ। ਆਪਸ ਚ ਪਿੰਡਾਂ 'ਚ ਨਹੀਂ ਬਣਦੀ, ਵੱਖਰੀ ਗੱਲ ਹੈ ਕਿਸੇ ਦੀ ਯਾਰ।
ਹਾਂ, ਐਵੇਂ ਆ, ਜਿੰਨੇ ਬੰਦੇ ਗੇਟ ਦੇ ਅੰਦਰ ਹੋਵੇ, ਭਾਵੇਂ ਦਿਨ ਚੜ੍ਹ ਜੇ, ਨੋ ਪ੍ਰੋਬਲਮ। ਸਾਰੀਆਂ ਸਾਰਿਆਂ ਨੂੰ ਹੋਣਗੀਆਂ, ਸਾਰਿਆਂ ਨੂੰ ਸਾਰਿਆਂ ਨੂੰ ਇਤਰਾਜ਼ ਲੱਗਣਗੇ ਜਿੰਨੇ ਬੰਦੇ ਤਿੰਨ ਵਜੇ ਤੋਂ ਗੇਟ ਦੇ ਅੰਦਰ ਹੋਵੇ।
ਹਾਲੀ ਸਾਹਿਬ, ਪੰਦਰਾਂ ਨੌ ਦੋ ਹਜ਼ਾਰ ਚੌਵੀ ਨੂੰ ਇੱਥੇ ਵੀਡੀਓ ਨੂੰ ਲਿਖਤਾ ਕਿ ਆਹ ਆਹ ਚੀਜ਼ ਆ, ਆਹ ਆਹ ਇੰਸੀਡੈਂਟ ਆ, ਮਾਈ ਗੋੜੀ ਦਾ ਕੋਈ ਰਿਕਾਰਡ ਨਹੀਂ ਜਮ੍ਹਾਂ ਹੋਇਆ ਜਿਹੜਾ ਪੁਰਾਣੀ ਪੰਚਾਇਤ ਵੱਲੋਂ ਜਮ੍ਹਾਂ ਹੋਣਾ ਹੁੰਦਾ ਲਾਜ਼ਮੀ ਹੈ, ਫਿਰ ਐਨਓਸੀ ਮਿਲਦੀ ਆ ਉਹਨੂੰ। ਤੇ ਅੱਜ ਇਹ ਮੇਰਾ ਨਾਂ ਲੈ ਲੈ ਕੇ ਜ਼ਿਲ੍ਹਾ ਪ੍ਰਧਾਨ ਆਏ ਤੇ ਜਿਉਂ ਗੱਲਾਂ ਕਰਦੇ ਆ, ਤੇ ਇਹਨਾਂ ਨੂੰ ਨਹੀਂ ਪਤਾ ਕਿ ਅਸੀਂ ਕਾਨੂੰਨ ਕੋਈ ਕਾਇਦਾ ਕੋਈ ਚੀਜ਼ ਹੁੰਦੀ ਹੈ।
ਗੋਪੀ ਚੰਦ
ਆਪਾਂ ਕਿਸੇ ਨਜਾਇਜ਼ ਗੱਲ ਤੇ ਕਿਸੇ ਨੂੰ ਕਦੇ ਨਹੀਂ ਕਰਦੇ।
ਤੇ ਇਹ ਪੱਤਰ ਤੇ ਕੀ ਕਾਰਵਾਈ ਹੋਈ ਤੁਹਾਡੇ ਤੇ?
ਕੁਛ ਨਹੀਂ ਹੋਇਆ ਜੀ, ਮੈਂ ਤਾਂ ਉਹੀ ਗੱਲ ਕਰਨਾ ਨਾ, ਲੈਟਰਾਂ ਲਿਖੀਆਂ ਪਈਆਂ ਮੇਰੇ ਹੱਥ ਲੱਗ ਗਈਆਂ, ਪਰ ਇਹਨਾਂ ਤੇ ਕੋਈ ਕਾਰਵਾਈ ਹੋਈ ਨਹੀਂ,
ਇਹ ਪੱਤਰ ਹੈ ਨਾ, ਸਾਰਾ ਇਹਦੇ ਨਾਲ ਹੀ ਆ।
ਇਹਨਾਂ ਨੇ ਇਸ ਪੱਤਰ ਦੇ ਬਾਵਜੂਦ।
ਐਨਓਸੀ ਬੰਦੇ ਨੂੰ ਰਿਲੀਜ਼ ਕਰਤੀ। ਇਸ ਪੱਤਰ ਤੇ ਅੱਜ ਅਸੀਂ ਲਿਖ ਕੇ ਦਿੱਤਾ ਪ੍ਰੋਪਰ ਇਹਨਾਂ ਨੂੰ, ਇਹਦੇ ਆਧਾਰ ਤੇ ਦਿੱਤਾ ਕਿ ਜਾਂ ਤਾਂ ਰਿਕਾਰਡ ਪੇਸ਼ ਕਰੋ, ਡੀ ਸਾਹਿਬ ਨੂੰ ਮੈਂ ਬੇਨਤੀ ਕਰਤੀ ਆ, ਨਹੀਂ ਫਿਰ ਉਹਦਾ ਐਨਓਸੀ ਕੈਂਸਲ ਕਰੋ ਜਿਹੜੀ ਦਿੱਤੀ ਆ।
ਇਹ ਸਾਰੀਆਂ ਟੀਮਾਂ ਜਿਹੜੀਆਂ ਉਹਨਾਂ ਨੂੰ ਕਰ ਲਓ, ਆਪੇ ਉਹ ਮਹਿਕਮੇ ਨੂੰ ਭੇਜ ਦੇਣਗੇ। ਜਿਵੇਂ ਬਿਜਲੀ ਵਾਲਿਆਂ ਨੂੰ ਉਹਨਾਂ ਨੂੰ ਭੇਜ ਦੇਣਗੇ।
ਆਰ ਆਰ ਨੂੰ ਲਿਖ ਕੇ ਭੇਜਦੇ ਨੇ ਕਿ ਅਸੀਂ ਗਲਤੀ ਨਾਲ ਐਨਓਸੀ ਦਿੱਤੀ, ਨਹੀਂ ਰਿਕਾਰਡ ਪੇਸ਼ ਕਰ ਦੇਣਾ। ਆਪਾਂ ਨੂੰ ਕੋਈ ਇਤਰਾਜ਼ ਨਹੀਂ, ਕੋਈ ਇਲੈਕਸ਼ਨ ਮਰਜ਼ੀ ਅਗਲੇ ਦਾ ਜਮਹੂਰੀ ਹੱਕ ਹੈ, ਹਰ ਇਲੈਕਸ਼ਨ ਲੜ ਸਕਦਾ ਬੰਦਾ, ਪਰ ਇਹ ਥੋੜ੍ਹਾ ਗਲਤ ਤਰੀਕੇ ਨਾਲ ਤੁਸੀਂ ਆਪਦੀ ਗੁੰਡਾਗਰਦੀ ਜਾਂ ਮੈਨੂੰ ਡਰਾ ਕੇ ਧਮਕਾ ਕੇ ਤੁਸੀਂ ਇਹ ਚੀਜ਼ਾਂ ਕਰੋਗੇ ਯਾਰ, ਇਹ ਚੀਜ਼ਾਂ ਦਾ ਲੋਕਾਂ ਲਈ ਸਹੀ ਨਹੀਂ ਗਾ ਚੀਜ਼ਾਂ ਇਹ। ਲੋਕਾਂ ਦੇ ਵਿੱਚ ਰਹਿਣਾ ਆਪਾਂ ਯਾਰ, ਪਿਆਰ ਨਾਲ ਰਹਿਣਾ। ਸਰਬਸੰਮਤੀਆਂ ਕਰਨ ਨੂੰ ਅਸੀਂ ਤਾਂ ਕਹੀ ਜਾਂਦੇ ਸੀ, ਪਰ ਕਮਰਿਆਂ 'ਚ ਵੜ ਕੇ ਨਹੀਂ ਹੁੰਦੀਆਂ, ਲੋਕਾਂ 'ਚ ਆ ਕੇ ਹੁੰਦੀਆਂ ਸਰਬਸੰਮਤੀਆਂ, ਲੋਕਾਂ ਦੇ ਕੰਮ ਕਰਨੇ ਆਪਾਂ।
ਮੈਂ ਤੁਹਾਨੂੰ ਉਹਦੇ ਵੀ ਇਹ ਚੀਜ਼ ਦੱਸੀ ਸੀ। ਹੁਣ ਪਿੰਡ 'ਚ ਦੋ ਧਿਰਾਂ ਦੀ ਨਹੀਂ ਬਣਦੀ, ਉਹਦਾ ਸਾਡਾ ਕਸੂਰ ਥੋੜ੍ਹਾ ਕੋਈ। ਉਹ ਆਪਸ 'ਚ ਲੜ ਪਿਆ ਕੋਈ, ਕਿਵੇਂ ਹੋ ਗਿਆ, ਕੋਈ ਕਿਵੇਂ ਹੋ ਗਿਆ, ਪਰ ਕਿਸੇ ਨੂੰ ਵੀ ਸ਼ਹਿ ਨਹੀਂ ਦਿੱਤੀ ਗਈ। ਇੱਕ ਪਰਸੈਂਟ ਮੇਰੇ ਵੱਲੋਂ ਤਾਂ ਜ਼ੀਰੋ ਟੋਲਰੈਂਸ ਚੱਲਦਾ ਇਹ ਕੰਮ।
ਹੁਣ ਵੀ ਜਿੰਨੇ ਬੰਦੇ ਖੜੇ ਆ, ਕੋਈ ਵੀ ਬੰਦਾ ਹੱਥ ਖੜਾ ਕਰਕੇ ਇਹ ਨਹੀਂ ਕਹਿ ਸਕਦਾ ਵੀ ਚੇਅਰਮੈਨ ਅਨਮੋਲ ਟਰਸਟ ਬੈਠਾ ਜਾਂ ਚੇਅਰਮੈਨ ਮਾਰਕੀਟ ਕਮੇਟੀ ਬੈਠਾ ਵੀ ਇਹਨੇ ਇੱਕ ਵੀ ਅਫਸਰ ਨੂੰ ਕਿਹਾ ਵੀ ਇਹ ਮੈਨੂੰ ਇਹਨੇ ਮੈਨੂੰ ਐਨਓਸੀ ਨਹੀਂ ਦੇਣੀ ਜਾਂ ਮੇਰਾ ਜਿਹੜਾ ਇਤਰਾਜ਼ ਆ ਉਹ ਫਾਈਲ ਨਹੀਂ ਕਰਨਾ।
ਉਹਨਾਂ ਦਾ ਇਤਰਾਜ਼ ਇਹ ਸੀ ਵੀ ਤੁਸੀਂ ਕੁੰਡੀ ਲਾ ਕੇ ਬੈਠੇ ਸੀ ਅੰਦਰ।
ਨਹੀਂ, ਵੇਖੋ, ਕੁੰਡੀ ਲਾਉਣ ਦੀ ਗੱਲ ਜਿਹੜੀ ਹੈਗੀ ਆ ਵੀ ਅਸੀਂ ਇਤਰਾਜ਼ ਫਾਈਲ ਹੀ ਕਰਨ ਆਏ ਸੀਗੇ।
ਯਾਰ ਪੰਜਾਹ ਗੁੰਡੇ ਆ ਗਏ।
ਮੈਂ ਤਾਂ ਸਤਿਕਾਰ ਕਰਿਆ ਸੀ, ਅੱਜ ਵੀ ਕਰਦੇ ਆ, ਪਰ ਐ ਨਹੀਂ ਹੈਗਾ ਫਿਰ ਜਿਵੇਂ ਕਹਿੰਦੇ ਹੁੰਦੇ ਜਿਹੜੀ ਭਾਸ਼ਾ 'ਚ ਅਗਲਾ ਬੋਲਦਾ ਉਹਦੇ 'ਚ ਬੋਲਣਾ ਵੀ ਆਉਂਦਾ। ਉੱਥੇ ਸਾਡਾ ਬੈਠਣ ਦਾ ਮਤਲਬ ਇਹ ਸੀਗਾ, ਕੁੰਡੀ ਤੁਸੀਂ ਹੁਣ ਵੀ ਵੇਖ ਸਕਦੇ ਹੋ ਸਬੂਤ ਦੇ ਤੌਰ ਤੇ, ਜੇ ਤੁਸੀਂ ਵੇਖਣਾ ਉਹਨੂੰ ਕਵਰ ਕਰ ਲਓ, ਬਾਹਰ ਨੂੰ ਕੁੰਡੀ ਨਹੀਂ ਲੱਗੀ। ਹੁਣ ਵੀ ਤੁਸੀਂ ਦੇਖ ਸਕਦੇ, ਆਪਾਂ ਐਂ ਕੈਮਰਾ ਲੈ ਚੱਲਦੇ ਹਾਂ, ਉਹ ਗੇਟ ਨੂੰ ਕੁੰਡੀ ਨਹੀਂ ਲੱਗੀ। ਸਭ ਤੋਂ ਪਹਿਲੀ ਗੱਲ, ਉਹਨੂੰ ਕੁੰਡੀ ਬੰਦ ਕਰਨ ਵਾਸਤੇ ਉਹ ਗੇਟ ਨੂੰ ਕੁੰਡੀ ਨਹੀਂ ਲੱਗੀ। ਹੁਣ ਦੇਖ ਲਓ, ਗੱਲ ਸੀਗੀ ਵੀ ਉਹ ਵੀਡੀਓ ਸਾਹਿਬ ਕੋਲੇ ਬੈਠੇ ਸੀਗੇ, ਠੀਕ ਹੈ। ਅਸੀਂ ਆਏ, ਜਦੋਂ ਸਾਨੂੰ ਪਤਾ ਲੱਗਿਆ ਅਸੀਂ ਸਾਈਡ ਤੇ ਬੈਠ ਕੇ ਜਾ ਕੇ ਵੀ ਚਲੋ ਯਾਰ ਕੋਈ ਇਨਸਾਨ ਬੈਠਾ, ਕੋਈ ਕੰਮ ਹੋਊਗਾ ਜਾਂ ਕਿਸੇ ਆਪਦੇ ਬੰਦੇ ਦੀਆਂ ਲੈਣੀਆਂ ਹੋਣਗੀਆਂ। ਔਰ ਉਹ ਨਹੀਂ ਗੱਲ ਹੈਗੀ, ਜੇ ਅਸੀਂ ਉੱਥੇ ਕੁੰਡੀ ਲਾ ਕੇ ਬੈਠਣਾ ਸੀ ਭਰਾ ਮੇਰਾ, ਤੇ ਅਸੀਂ ਇਹਦੇ ਆਉਣ ਤੋਂ ਪਹਿਲਾਂ ਫਿਰ ਇਹ ਸਾਨੂੰ ਠਾ ਵੀ ਨਹੀਂ ਸਕਦਾ ਸੀ। ਅਸੀਂ ਇਹਦੇ ਆਉਣ ਤੋਂ ਪਹਿਲਾਂ ਇੱਥੇ ਕੁੰਡੀ ਲਾ ਕੇ ਬਹਿ ਜਾਂਦੇ। ਜੇ ਅਸੀਂ ਇਹਨਾਂ ਦੀਆਂ ਸਰਕਾਰਾਂ ਵਾਂਗੂ ਕਰਦੇ ਤਾਂ ਦਫ਼ਤਰ ਸਾਡੇ ਘਰੇ ਹੋਣਾ ਸੀ, ਠੀਕ ਹੈ ਨਾ? ਸੋ ਇਸ ਕਰਕੇ ਨਹੀਂ, ਇਹੋ ਜਿਹੀਆਂ ਕੋਈ ਗੱਲਾਂ ਨਹੀਂ ਨਾ, ਲੋਕਾਂ ਨੂੰ ਇਤਰਾਜ਼ ਪੇਸ਼ ਕਰਨ ਦਿਓ ਯਾਰ। ਜੇ ਤੁਹਾਡੇ ਸਰਪੰਚਾਂ ਨੂੰ, ਅਕਾਲੀ ਦਲ ਦੇ ਸਰਪੰਚਾਂ ਨੂੰ ਲੋਕ ਚਾਹੁੰਦੇ ਆ ਤਾਂ ਲੋਕ ਉਹਨਾਂ ਨੂੰ ਵੋਟਾਂ ਪਾ ਦੇਣਗੇ, ਤੇ ਜੇ ਉਹ ਚੰਗੇ ਬੰਦੇ ਤੁਸੀਂ ਖੜੇ ਕੀਤੇ ਆ ਤੇ ਫਿਰ ਉਹਨਾਂ ਤੇ ਇਤਰਾਜ਼ ਵੀ ਕਿਵੇਂ ਲੱਗ ਜੂਗਾ? ਦੇਖੋ, ਇਤਰਾਜ਼ ਤਾਂ ਉਹਦੇ ਤੇ ਹੀ ਲੱਗੂਗਾ ਨਾ। ਵੀਡੀਓ ਦਫ਼ਤਰ ਤਹਿਸੀਲਦਾਰ ਨੂੰ ਰਿਪਲਾਈ ਉਹਨੂੰ ਕਰ ਰਿਹਾ, ਲੈਟਰ ਲਿਖ ਰਿਹਾ ਵੀ ਇਹਦੇ ਤੇ ਜੋ ਇਤਰਾਜ਼ ਆ ਉਹ ਪੈਰਵਾਈ ਕਰਕੇ ਦੱਸੋ, ਠੀਕ ਹੈ ਜੀ। ਤਹਿਸੀਲਦਾਰ ਪਟਵਾਰੀ ਨੂੰ ਕਰੂਗਾ, ਜਿਹੜੀ ਰਿਪੋਰਟ ਆਊਗੀ, ਜੇਕਰ ਮੇਰਾ ਕਿਤੇ ਕਬਜ਼ਾ ਤਾਂ ਉਹੀ ਰਿਪੋਰਟ ਆਊਗੀ ਨਾ। ਜੇ ਮੇਰਾ ਕਿਸੇ ਤੇ ਕਬਜ਼ਾ ਹੀ ਨਹੀਂ ਫਿਰ ਮੈਨੂੰ ਕੀ ਡਰ ਆ, ਕੋਈ ਇਤਰਾਜ਼ ਲਾਈ ਜਾਵੇ, ਮੈਂ ਕਾਹਤੋਂ ਕਿਸੇ ਨੂੰ ਰੋਕਾਂ? ਇਸ ਕਰਕੇ ਜੇ ਤੁਸੀਂ ਚੰਗੇ ਬੰਦੇ ਭਰਾ ਮੇਰਾ ਖੜੇ ਕੀਤੇ ਆ, ਜਿਨ੍ਹਾਂ ਨੇ ਤੁਹਾਡੀਆਂ ਸਰਕਾਰਾਂ 'ਚ ਨਜਾਇਜ਼ ਕੰਮ ਨਹੀਂ ਕੀਤੇ, ਨਜਾਇਜ਼ ਕਬਜ਼ੇ ਨਹੀਂ ਕੀਤੇ, ਤਾਂ ਬੇਫਿਕਰ ਹੋ ਜਾਓ, ਤੁਹਾਡੇ ਕਿਸੇ ਤੇ ਗਲਤ ਇਤਰਾਜ਼ ਨਹੀਂ ਲੱਗੂਗਾ।
ਮਾਈ ਗੋਡੀ ਦਾ ਕੋਈ ਰਿਕਾਰਡ ਨਹੀਂ ਜਮ੍ਹਾਂ ਹੋਇਆ ਜਿਹੜਾ ਪੁਰਾਣੀ ਪੰਚਾਇਤ ਵੱਲੋਂ ਜਮ੍ਹਾਂ ਹੋਣਾ ਹੁੰਦਾ ਲਾਜ਼ਮੀ ਹੈ, ਫਿਰ ਐਨਓਸੀ ਮਿਲਦੀ ਹੈ ਉਹਨੂੰ। ਤੇ ਅੱਜ ਇਹ ਮੇਰਾ ਨਾਂ ਲੈ ਲੈ।